ਗਰੀਬ ਨਵਾਜ ਪਾਤਸ਼ਾਹ ਦਸ ਇੱਕ ਪੰਜ ਸੱਤਾਂ ਸੌ ਪੰਦਰਾਂ ਤੋਂ ਬਾਅਦ ਅੱਜ ਹਿੰਦੁਸਤਾਨ ਦੇ ਵਿੱਚ, ਦੇਸਾਂ ਵਿਦੇਸ਼ਾਂ ਦੇ ਵਿੱਚ ਇਹ ਸ਼ਹਾਦਤ ਦਾ ਗੁਰਪੁਰਬ ਮਨਾਇਆ ਜਾਂਦਾ, ਜਿਹਨਾਂ ਵਿੱਚ ਸਰਤਾਜ ਪੰਜ ਗੁਰੂ ਦੇਵ ਪਾਤਸ਼ਾਹ ਦੀ ਸ਼ਹੀਦੀ, Sant Baba Pritpal Singh Ji ਦੀ ਰਹਿਨੁਮਾਈ ਔਰ ਗੁਰੂ ਕੀਆਂ ਲਾਡਲੀਆਂ ਸੰਗਤਾਂ, ਤਜਰਬਾ ਜਾਤ ਮਹਾਰਾਜ ਦੇ ਸਿੰਘ ਸਾਹਿਬਾਨ ਔਰ ਕੱਲ੍ਹ ਨੂੰ ਸੰਪੂਰਨ ਭਵਨ ਲੈਣੇ ਨੇ। ਜਿੰਨਾ ਕੁ ਸਮਾਂ ਸਤਿਗੁਰੂ ਜੀ ਨੇ ਪਹਿਲਾਂ ਰਾਗੀ ਸਿੰਘ ਸਤਿਕਾਰਯੋਗ ਭੈਣ ਨੇ ਬੜੇ ਪਿਆਰ ਨਾਲ, ਫਿਰ ਗੁਰੂ ਜੀ ਆਖਿਆ ਜਾਵੇਗਾ। ਔਰ ਇਹ ਸ਼ਬਦ ਜਿੱਥੇ ਜਿੱਥੇ ਵੀ ਜਿੰਨੀ ਜਿੰਨੀ ਪੂੰਜੀ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਸਮਾਂ ਬਖਸ਼ਿਆ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਜੋ ਸ਼ਹਾਦਤ ਦਾ ਜਨਮ ਦਿਨਾਂ ਦਾ ਮੌਕਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਇਹ ਤਾਂ ਅਕਬਰ ਬਾਦਸ਼ਾਹ ਨੇ ਇਹਨਾਂ ਦੀ ਇੱਕ ਨਾ ਸੁਣੀ, ਉਦੋਂ ਤੋਂ ਹੀ ਚਾਹੁੰਦੇ ਸੀ, ਚੁਗਲੀਆਂ ਤਾਂ ਕਰਦੇ ਸੀ। ਸਕੇ ਭਾਈ ਪ੍ਰਿਥੀ ਦੀ ਵੀ ਈਰਖਾ ਦਾ ਮਹਾਨ ਜ਼ਿਕਰ ਹੈ। ਔਰ ਅਕਬਰ ਦਾ ਸੱਚਖੰਡ ਜਾਣਾ, ਪਿਆਨੇ ਕਰਨਾ ਤੋਂ ਬਾਅਦ ਉਹਨਾਂ ਦੇ ਲਖਤੇ ਜਿਗਰ ਜਹਾਂਗੀਰ ਦਾ ਤਖਤ ਤੇ ਬਿਰਾਜਮਾਨ ਹੋਣਾ, ਔਰ ਉਹ ਅਮਨ ਸ਼ਾਂਤੀ ਪਸੰਦ ਨਹੀਂ ਸਨ। ਉਹ ਇਸ ਹਿੰਦੁਸਤਾਨ ਦੀ ਧਰਤੀ ਤੇ ਸਿਰਫ ਕੇਵਲ ਇੱਕ ਕਹਿੰਦੇ ਸੀ, ਹੋਰ ਦੂਜਾ ਨਹੀਂ, ਮੁਸਲਮਾਨ ਹੀ ਇਹ ਧਰਤੀ ਤੇ ਚਾਹੀਦੇ ਹਨ, ਪੈਗੰਬਰ ਦੀ ਬੰਦਗੀ, ਮੁਹੰਮਦ ਦੀ ਬੰਦਗੀ। ਪਰ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜੋ ਇਹ ਪੋਥੀ ਦਾ ਪਰਮੇਸ਼ਰ ਜੋ ਥਾਨ ਇਹ ਬਾਣੀ ਦਾ ਬਹੁਤ ਸਾਗਰ ਤਿਆਰ ਕੀਤਾ, ਇਹਦੇ ਵਿੱਚ ਬਰਾਬਰਤਾ ਦੇਣੀ, ਜਾਤਾਂ ਮਜ਼ਹਬਾਂ ਦੇ ਜਿਹੜੇ ਝੇੜੇ ਸੀ ਉਹਨਾਂ ਨੂੰ ਖਤਮ ਕਰਕੇ ਇੱਕ ਬਣਾਉਣਾ, ਇਹ ਤਸਵੀਰ ਲੋਕਾਂ ਨੂੰ ਨਾ ਭਾਇਆ। ਜਹਾਂਗੀਰ ਨੂੰ ਕੰਨ ਭਰਨ ਵਾਲੇ ਕਾਜ਼ੀ ਮੌਲਾਣੇ ਤਿਆਰ ਹੀ ਬੈਠੇ ਸਨ, ਉਸ ਸਮੇਂ ਦੀ ਤਾਕ ਵਿੱਚ ਸਨ। ਅਕਬਰ ਨੇ ਇਹਨਾਂ ਦੀ ਇੱਕ ਨਹੀਂ ਸੁਣੀ। ਪਰ ਜਦੋਂ ਇਹ ਜਹਾਂਗੀਰ ਤਖਤ ਤੇ ਬਿਰਾਜਮਾਨ ਹੋਇਆ ਤਾਂ ਪਹਿਲਾਂ ਇਹਦੇ ਪੁੱਤਰ ਖੁਸਰੋ ਨੇ ਬਗਾਵਤ ਕੀਤੀ।
ਉਹ ਤਖਤੇ ਤੇ ਆਪ ਤਖਤ ਤੇ ਬਹਿਣਾ ਚਾਹੁੰਦਾ ਸੀ, ਪਰ ਸਾਧ ਸੰਗਤ ਇਹਦੇ ਮਨ ਵਿੱਚ ਬੜੀ ਈਰਖਾ ਸੀ। ਇਹਨੂੰ ਭੜਕਾਇਆ ਗਿਆ ਕਿ ਇਸ ਗ੍ਰੰਥ ਦੇ ਵਿੱਚ ਇਹ ਲੰਮੇ ਸਮੇਂ ਤੋਂ ਜੋ ਗੁਰੂ ਨਾਨਕ ਦੇ ਘਰ ਦੀ ਇਹਨੂੰ ਦੁਕਾਨ ਹੀ ਦੱਸਦਾ ਸੀ, ਇਹਨੂੰ ਮੈਂ ਬੰਦ ਕਰਨੀ ਚਾਹੁੰਦਾ। ਇਹ ਨਹੀਂ ਸੀ ਚਾਹੁੰਦਾ ਕਿ ਗੁਰੂ ਨਾਨਕ ਘਰ ਦਾ ਇਹ ਜੋ ਉਪਦੇਸ਼ ਹੈ ਇਹ ਚੌਂ ਵਰਨਾਂ ਨੂੰ ਸਾਂਝਾ ਹੈ, ਇਹ ਸਾਰੀਆਂ ਕੌਮਾਂ ਨੂੰ ਇੱਥੇ ਬਰਾਬਰਤਾ, ਮਹਾਨਤਾ। ਪਰ ਈਰਖਾ ਦੇ ਲੋਕ ਇੱਕ ਰਜਾ ਵਿੱਚ ਰਹਿਣਾ, ਰਜਾ ਤੋਂ ਬਾਅਦ ਵਿੱਚ ਨਾਮ ਦੀ ਰੰਗਣ ਚੜ੍ਹ ਜਾਣੀ। ਤੀਜਾ ਨੰਬਰ ਹੈ ਹਉਮੈ ਦਾ ਨਾਸ਼ ਕਰਨਾ। ਹਉਮੈ ਨਾਮੇ ਨਾਲ ਵਿਰੋਧ ਹੈ। ਜਦੋਂ ਹਉਮੈ ਖਤਮ ਹੋ ਗਈ, ਫਿਰ ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਫਿਰ ਸੂਰਜ ਕਿਰਨ ਮਿਲੀ।
ਜੋਤ ਸਮਾ।
ਜਦੋਂ ਸਮੁੰਦਰ ਦਾ ਸਾਰੇ ਦੇਸ਼ਾਂ ਦੇ ਦਰਿਆ, ਉਹਨਾਂ ਦੀ ਕੋਈ ਮੰਜ਼ਿਲ ਵੀ ਹੋਵੇ, Pakistan, Bharat, America, Canada, England, Thailand, Singapore, Dubai, German, ਉਹਨਾਂ ਦਾ ਇੱਕੋ ਇੱਕ ਮੰਜ਼ਿਲ ਹੈ, ਹਰ ਇਨਸਾਨ ਦੀ ਮੰਜ਼ਿਲ ਹੈ। ਮੰਜ਼ਿਲ ਕੀ ਹੈ? ਮਰਦੇ ਕੌਣ ਨੇ ਫਿਰ? ਇਹ ਮੰਜ਼ਿਲੇ ਮਕਸੂਦ ਹੈ ਅੱਜ ਜੋ ਗੁਰਪੁਰਬ ਸ਼ਹੀਦਾਂ ਦੇ ਸਰਤਾਜ ਕਿੰਨੇ ਦੁਨੀਆ ਤੇ ਆਏ, ਕਿੰਨੇ ਚਲੇ ਜਾਣਗੇ। ਇਹ ਧਰਤੀ ਤੇ ਸੂਰਜ, ਚੰਦਰਮਾ, ਆਕਾਸ਼, ਦੁਨੀਆ ਰਹੂਗੀ। ਗੁਰੂ ਅਰਜਨ ਦੇਵ ਪ੍ਰਤੱਖ ਹਰ ਰਹਿਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਇਹ ਅਮਰ ਹਨ, ਅਬਿਨਾਸ਼ੀ ਜੀਵਨ ਕੋ ਦਾਤਾ, ਸਿਮਰਤ ਸਭ ਮਲ ਖੋਈ, ਗੁਣ ਗਾਨ ਭਗਤਨ ਕੋ ਵਰਤਨ ਵਰ ਬਿਰਲਾ ਪਾਵੈ।
ਕੋਈ।
ਕੌਮ ਲਈ, ਦੇਸ਼ ਲਈ, ਧਰਮ ਲਈ ਸ਼ਹਾਦਤਾਂ ਕਰਨ ਵਾਲੇ ਕੋਈ ਬਹੁਤੇ ਨਹੀਂ ਹੁੰਦੇ। ਉਹ ਵਿਰਲੇ ਭਗਤ ਜਨਾਂ ਦੇ ਖਜ਼ਾਨੇ ਵਿੱਚ ਕੋਟਾ ਪਿਆ ਹੈ। ਕਹਿੰਦੇ ਕਿਹਨਾਂ ਕੋਲ ਹੈ ਇਹ ਮਹਿਕਮਾ ਕੈਬਨਿਟ ਮੰਤਰੀ ਦਾ ਕੌਣ ਹੈ? ਗੁਣ ਨਿਧਾਨ ਭਗਤਨ ਕੋ ਵਰਤਨ।
ਭਗਤਨ ਕੋ ਵਰਤਨ
ਇਹਦਾ ਭਗਤਾਂ ਕੋਲ ਭੰਡਾਰਾ ਹੈ। ਭਗਤੀ ਦਾ ਜਮ ਹਮ ਬਾਂਧੇ ਮੋਹ ਫਾਸ। ਭਗਤ ਰਵਿਦਾਸ ਜੀ ਸੱਚੇ ਪਾਤਸ਼ਾਹ ਬੜੇ ਪ੍ਰੇਮ ਨਾਲ ਸਮਝਾਉਣਾ ਕਰਦੇ, ਜਮ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਹਮ
ਮੋਹ ਫਾਸ ਤੁਮ ਬੰਧ
ਆਪਣੇ ਛੁੱਟਣ ਕੋ ਯਤਨ ਕਰੋ, ਹਮ ਛੂਟੇ ਤੁਮ ਇਹ ਕੋਈ ਛੋਟੀ ਗੱਲ ਨਹੀਂ ਕਿ ਅਕਾਲ ਪੁਰਖ ਨੂੰ ਸਵਾਲ ਕਰ ਦੇਣਾ ਕਿ ਪ੍ਰਮਾਤਮਾ ਕੀ ਹੋਇਆ ਸਾਨੂੰ ਮੋਹ ਦੀ ਫਾਹੀ ਵਿੱਚ ਬੰਨਿਆ, ਫਸਾਇਆ, ਪਰ ਅਸੀਂ ਤੇ ਤੇਰੀ ਭਗਤੀ ਕਰਕੇ, ਤੇਰੇ ਸਿਮਰਨ ਕਰਕੇ, ਤੇਰੇ ਨਾਮ ਦਾ ਜਾਪ ਕਰਕੇ ਛੁੱਟ ਜਾਂਗੇ।
ਅਰਾਧੇ।
ਅਸੀਂ ਤੈਨੂੰ ਪ੍ਰੇਮ ਦੇ ਸੰਗਲਾਂ ਨਾਲ ਬੰਨਿਆ, ਭਗਵਾਨ ਤੂੰ ਸਾਤੋਂ ਕਿਵੇਂ ਛੁੱਟੇਗਾ? ਆਖੋ ਸਤਨਾਮ ਸ੍ਰੀ ਭਗਤਾਂ ਨੇ ਰੱਬ ਕੀਤਾ ਪਾ ਕੇ ਪ੍ਰੇਮ ਡੋਰਾਂ, ਰਹਿੰਦੇ ਨੇ ਮਸਤ ਦੀਵਾਨੇ ਨਾਮ ਦੀਆਂ ਸਬਕੀ ਲੋਕ, ਈਰਖਾਲੂ ਲੋਕ ਇਸਲਾਮ ਦੇ ਪੈਗਾਮ ਤਖਤ ਦਿੱਲੀ ਇਸ ਚੀਜ਼ ਨੂੰ ਦੂਰ ਨਾ ਕਰ ਸਕਿਆ ਕਿ ਇਹ ਗੁਰੂ ਗ੍ਰੰਥ ਸਾਹਿਬ ਅੱਜ ਦੁਨੀਆ ਦਾ ਸੋਮਾ ਬਣਿਆ।
ਵਾਹਿਗੁਰੂ ਜੀ। ਚੜ੍ਹੀਆਂ ਲੋਰਾਂ।
ਸਭ ਤੋਂ ਵੱਡੀ ਸਰਮੌਰ ਹਸਤੀ ਜੋ ਅਮਰੀਕਾ ਦੇ ਵਿੱਚ ਵੀ ਅੱਜ ਸਭ ਸਿੱਖਨ ਕੋ ਹੁਕਮ ਹੈ। ਅੱਜ ਤਾਂ ਸਾਇੰਸਦਾਨ ਵੀ ਕਹਿੰਦੇ ਹਾਂ ਗੁਰੂ ਨਾਨਕ ਪੰਜ ਹਜ਼ਾਰ ਵਰਸ ਜੋ ਲਿਖ ਗਏ ਪਹਿਲਾਂ ਉਹ ਸੱਚ ਹੈ। ਸਤਿਗੁਰ ਦੇ ਪਿਆਰਿਓ, ਇਹਨੂੰ ਬੜੀਆਂ ਕੋਸ਼ਿਸ਼ਾਂ ਇਸ ਦੁਕਾਨ ਨੂੰ ਬੰਦ ਕਰਨ ਵਾਸਤੇ ਕਿੰਨੇ ਉਪਰਾਲੇ, ਪਰ ਨਾਲ ਇੱਕ ਉਸੇ ਕੁੱਖ ਤੋਂ ਪੈਦਾ ਹੋਇਆ ਸਕਾ ਭਰਾ ਵੱਡਾ ਭਾਈ ਪਿਰਥੀਆ ਜਿਹੜਾ ਸੰਜੋਗ ਦੇ ਰਿਹਾ ਹੈ। ਸੋ ਸਾਧ ਸੰਗਤ ਕਿੱਥੇ ਕੀ ਕਰੇਗਾ ਘਰ ਦੇ ਵਿੱਚ ਏਡੀ ਵੱਡੀ ਈਰਖਾ ਕਿ ਮੈਨੂੰ ਗੱਦੀ ਪ੍ਰਾਪਤ ਹੋਣੀ ਚਾਹੀਦੀ ਸੀ। ਪਰ ਗੁਰੂ ਅਰਜਨ ਦੇਵ ਠੀਕ ਹੈ ਛੋਟੇ ਸਨ, ਪਰ ਜਿਹੜੇ ਉਹਨਾਂ ਦੇ ਅੰਦਰ ਪ੍ਰੇਮ ਭਗਤੀ ਭਾਵਨਾ ਸੀ ਉਹ ਗੁਰੂ ਰਾਮਦਾਸ ਨੂੰ ਪਾਇਆ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਇਸ ਘਰ ਦੀ ਸੇਵਾ ਕਿੰਨੇ ਪਿਆਰ ਨਾਲ ਨਿਭਾਈ। ਜਹਾਂਗੀਰ ਦਾ ਲਾਹੌਰ ਆਉਣਾ ਔਰ ਇਹਨਾਂ ਕਾਜ਼ੀਆਂ ਮਲਾਣਿਆਂ ਨੂੰ ਮਸਾਂ ਹੀ ਸਮਾਂ ਮਿਲਿਆ। ਇੱਥੇ ਤੱਕ ਕੰਨ ਭਰ ਦਿੱਤੇ ਕਿ ਇਹ ਇਹਦੇ ਵਿੱਚ ਬਹੁਤ ਭੁਲੇਖੇ ਪਾਏ ਗਏ ਨੇ। ਕੁਝ ਭੁੱਲੜ ਲੋਕ ਮੁਸਲਮਾਨ ਵੀ ਸੇਵਕ ਬਣ ਗਏ ਨੇ ਗੁਰੂ ਅਰਜਨ ਦੇਵ ਦੇ, ਹਿੰਦੂ ਲੋਕ ਵੀ, ਇਹ ਬੰਦ ਹੋਣਾ ਚਾਹੀਦਾ। ਤੇ ਉੱਥੇ ਕੰਨ ਭਰੇ ਗਏ। ਗੁਰੂ ਸਾਹਿਬ ਜੀ ਨੂੰ ਹੁਕਮ ਕੀਤਾ ਗਿਆ ਔਰ ਉਹਨਾਂ ਨੂੰ ਅਰੈਸਟ ਕਰਨ ਦਾ ਹੁਕਮ ਹੋਇਆ, ਹੁਕਮੇ ਤਾਗੀਬ ਲਾਹੌਰ। ਜਹਾਂਗੀਰ ਨੇ ਤਿੰਨ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ, ਇਹਦੇ ਵਿੱਚ ਇਸਲਾਮ ਦੀ ਤੁਸੀਂ ਸਭ ਤੋਂ ਵੱਡੀ ਵਡਿਆਈ ਲਿਖੋ। ਕਹਿੰਦੇ ਇਹ ਵੀ ਕਬੂਲ ਨਹੀਂ ਹੈ। ਕਹਿੰਦੇ ਫਿਰ ਤੁਸੀਂ ਮੁਸਲਮਾਨ ਬਣ ਜਾਓ। ਕਹਿੰਦੇ ਇਹ ਵੀ ਕਬੂਲ ਨਹੀਂ ਹੈ। ਕਹਿੰਦੇ ਫਿਰ ਤੁਸੀਂ ਜਾਂ ਫਿਰ ਤੀਜਾ, ਜੇ ਇਹ ਦੋਨੇ ਸ਼ਰਤਾਂ ਮਨਜ਼ੂਰ ਨਹੀਂ, ਕਹਿੰਦੇ ਫਿਰ ਤੀਜੀ ਸ਼ਰਤ ਮੌਤ ਆ, ਕਹਿੰਦੇ ਕਬੂਲ ਆ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਦੋ ਲੱਖ ਰੁਪਈਆ ਜੁਰਮਾਨਾ, ਇਹ ਸੰਗਤਾਂ ਦਾ ਇੱਕ ਪੈਸਾ ਵੀ ਤੁਹਾਨੂੰ ਨਹੀਂ ਦਿੱਤਾ ਜਾਵੇਗਾ, ਮੌਤ ਕਬੂਲ ਲਈ। ਸਾਧ ਸੰਗਤ ਜੀ, ਜਿਹੜੇ ਪ੍ਰੇਮ ਦੇ ਰਸਤੇ ਤੇ ਤੁਰੇ ਨੇ, ਪ੍ਰੇਮ ਦਾ ਅਰਥ ਹੈ ਪਰੇ, ਸਿਰ ਤੋਂ ਪਰੇ। ਸਾਚ ਕਹੂੰ ਸੁਣ ਲਿਓ ਸਭੇ ਜਨ ਪ੍ਰੇਮ ਕੀਓ ਨਹੀਂ ਪ੍ਰੇਮ ਹਉਮੈ ਤੋਂ ਦੂਰ ਹੋ ਜਾਣਾ, ਫਿਰ ਉਹ ਤੇਰੇ ਤੇ ਉਹਦੇ ਵਿੱਚ ਕੋਈ ਭੇਦ ਨਹੀਂ ਹੈ।
ਤਿਨ ਹੀ ਪ੍ਰਭ ਪਾਇਓ।
ਪ੍ਰੇਮ ਦੇ ਵਿੱਚ ਹਉਮੈ ਹੋ ਤੋਂ ਨਾਸ ਹੋ ਜਾਣਾ, ਆਏ ਗੁਰਸਿੱਖ ਨਾਲ ਪਿਆਰ ਕਰਨਾ, ਫਤਿਹ ਦੀ ਸਾਂਝ ਕਰਨੀ, ਪ੍ਰੇਮ ਦੀ ਵਿਸ਼ਾਖਾ ਬਹੁਤ ਵੱਡੀ, ਅਸੀਂ ਕਹਿੰਦੇ ਜ਼ਰੂਰ ਹਾਂ, ਪਰ ਕਹਿਣੀ ਤੇ ਕਥਨੀ ਵਿੱਚ ਬੜਾ ਫਰਕ ਹੈ। ਤੋ ਜਿਹੜੇ ਮੌਤ ਦੇ ਪ੍ਰੇਮੀ ਨੇ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰਜੀ ਵਾ।
ਸੋ ਜੋ ਮਰ ਜੀਵਾ।
ਉਹ ਕਹਿੰਦੇ ਇਹ ਠੀਕ ਹੈ। ਤੋ ਹਜ਼ੂਰ ਨੇ ਕਿਹਾ ਇਹ ਮੌਤ ਤੋਂ ਨਹੀਂ ਡਰਦੇ ਅਸੀਂ।
ਮਰਨ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ। ਮਰਨ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਨੇ।
ਮਰਨ ਮੂਲ ਨਾ ਡਰਦੇ ਮੌਤ ਦੇ ਦੀਵਾਨੇ ਨੇ। ਮਰਨ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ। ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ। ਮਰਨ ਮੂਲ ਨਾ ਡਰਦੇ ਮੌਤ ਦੇ ਦੀਵਾਨੇ ਨੇ।
ਮੌਤ ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ ਆ।
ਮੌਤ ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ ਨੇ। ਦੀਵਾਨੇ ਜਿਹੜੇ ਮੌਤ ਦੇ ਦੀਵਾਨੇ।
ਮੌਤ ਦੇ ਦੀਵਾਨੇ
ਜਿਹੜੇ ਮੌਤ ਦੇ ਦੀਵਾਨੇ।
ਮੌਤ ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ ਆ।
ਮੌਤ ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ। ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ।
ਮਰਨ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਨੇ। ਮਰਨ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਨੇ।
ਮਰਨ ਮੂਲ ਨਾ ਡਰਦੇ ਮੌਤ ਦੇ ਦੀਵਾਨੇ। ਮਰਨ ਮੂਲ ਨਾ ਡਰਦੇ ਮੌਤ ਦੇ ਦੀਵਾਨੇ। ਮੂਲ ਨਾ ਡਰਦੇ ਜਿਹੜੇ
ਮੌਤ ਦੇ ਦੀਵਾਨੇ।
ਮਰਨ ਮੂਲ ਨਾ ਡਰਦੇ
ਮੌਤ ਦੇ ਦੀਵਾਨੇ। ਪਹਿਲਾ ਮਰਨ
ਜੀਵਨ ਕੀ ਚੜਿਆਸ
ਰੇਣ ਕਾ
ਹਮਾਰੇ ਪਾਸ।
ਕਿਆ ਜਾਣੇ ਕਿਵ ਮਰੇਂਗੇ
ਕੈਸਾ ਮਰਨਾ ਹੋਏ।
ਸਹਿਮ ਮਨੋ ਨ ਨਿਸਰੈ ਪਹਿਲਾ ਮਰਨਾ ਹੋਏ। ਸਰੀਰ ਕੋ ਮਰਨੇ ਕਾ ਚਾਉ ਹੈ, ਮਰੋ ਹਰ ਕੇ
ਦਵਾਰ।
ਮਤਲਬ ਪੁੱਛੇ ਕੌਣ ਹੈ ਮਰਾ
ਮਰ ਬਾਰ।
ਮਤ ਹਰ ਪੁੱਛੇ ਕੌਣ ਹੈ ਪੜਾ ਹਮਾਰੇ ਬਾਪ, ਤੈਨੂੰ ਕੋਈ ਬੁਲਾ ਨਾ ਸਕੇ। ਸਤਿਗੁਰ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ। ਦੂਜਾ ਕਾਰਨ ਸੀ ਕਿ ਚੰਦੂ ਦੀ ਧੀ ਦੇ ਰਸਤੇ ਦਾ ਤੋੜਨਾ। ਚੰਦੂ ਨੇ ਆਪਦੇ ਪੰਡਤ ਪ੍ਰੋਹਿਤ ਨੂੰ ਬੁਲਾ ਕੇ ਆਪਣੀ ਧੀ ਦਾ ਰਿਸ਼ਤੇ ਵਾਸਤੇ ਪੰਜਾਬ ਦੀ ਧਰਤੀ ਤੇ ਉਹ ਥਾਂ ਕਬੂਲੀ। ਹਰਗੋਬਿੰਦ ਸਾਹਿਬ ਜੀ ਦੇ ਮਹਾਰਾਜ ਦਾ ਚਿਹਰਾ ਤੱਕਿਆ, ਸੁੰਦਰ ਮੁਖੜਾ, ਤੇ ਸਾਧ ਸੰਗਤ ਸਾਰੀ ਦੁਨੀਆ ਚੋਂ ਲਾਇਕ, ਕਿਉਂਕਿ ਚੰਦੂ ਅਹਿਲਕਾਰ ਸੀ, ਵਜ਼ੀਰ ਸੀ, ਉਹਦੀ ਧੀ ਦਾ ਰਸਤਾ ਪੰਚਮ ਪਾਤਸ਼ਾਹ ਦੇ ਸੁਪੁੱਤਰ ਹਰਗੋਬਿੰਦ ਸਾਹਿਬ ਨੂੰ ਕਰਨਾ ਕਰਿਆ ਏ ਤੇ ਆ ਕੇ ਦੱਸਿਆ ਚੰਦੂ ਨੂੰ। ਚੰਦੂ ਕਹਿੰਦਾ ਠੀਕ ਹੈ, ਕਰਿਆ ਏ ਜੋ ਤੁਸੀਂ ਕਰਿਆ ਏ, ਪਰ ਉਹ ਬਹੁਤ ਫਿੱਕੇ ਬਚਨ ਬੋਲਦਾ ਹੈ। ਫਿੱਕਾ ਬੋਲ ਬਗੁਚਣਾ ਸੁਣ ਮੂਰਖ ਮਨ ਅਜਾਣ। ਦ੍ਰੋਪਦੀ ਨੇ ਇੱਕੋ ਹੀ ਗੱਲ ਕਹੀ ਸੀ, ਫਿੱਕੇ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋਊਗਾ। ਸਮਝਾਉਣ ਬੁਝਾਉਣ ਤੋਂ ਬਾਅਦ ਪ੍ਰੋਹਿਤਾਂ ਦੇ ਕਹਿੰਦਾ ਠੀਕ ਹੈ, ਪਰ ਚੁਬਾਰੇ ਦੀ ਇੱਟ ਮੋਰੀ ਨੂੰ ਲਾਇਆ ਓ, ਦੀਨ ਦੁਨੀਆ ਦੇ ਮਾਲਕ ਨੂੰ ਮੋਰੀ ਦੱਸਦਾ, ਆਪ ਚੁਬਾਰਾ ਬਣਦਾ। ਇਹ ਗੱਲ ਸੰਗਤਾਂ ਦੀ ਦਿੱਲੀ ਤੱਕ ਤੇ ਪਹੁੰਚ ਗਈ। ਪੱਤਰਿਕਾ ਲਿਖੀ ਹਜ਼ੂਰ ਨੂੰ, ਕਹਿੰਦੇ ਦਿੱਲੀ ਦੀ ਸੰਗਤ ਦੀ ਬੇਨਤੀ ਹੈ ਮਹਾਰਾਜ, ਚੰਦੂ ਹੰਕਾਰੀ ਹੈ, ਇਹਦੀ ਧੀ ਦਾ ਰਿਸ਼ਤਾ ਪ੍ਰਵਾਨ ਨਹੀਂ ਕਰਨਾ ਕਿਸੇ ਵੀ ਹਾਲ। ਕਹਿੰਦੇ ਗੁਰੂ ਘਰ ਨੂੰ ਮੋਰੀ ਸਮਝਦਾ, ਆਪ ਉੱਚਾ ਬਣਦਾ, ਇਹਦੇ ਅੰਦਰ ਹਉਮੈ ਹੈ। ਸਤਿਗੁਰੂ ਜੀ ਨੇ ਸੰਗਤ ਦੇ ਬਚਨ ਨੂੰ ਪਰਪੱਕ ਕੀਤਾ, ਸਿਰ ਮੱਥੇ ਮੰਨਿਆ। ਗੁਰੂ ਕੇ ਪਿਆਰਿਓ, ਹਜ਼ੂਰ ਸੱਚੇ ਪਾਤਸ਼ਾਹ ਨੂੰ ਮੋਰੀ ਦੱਸਦਾ, ਸਾਰੀ ਸੰਗਤ ਪੜੋ ਪਿਆਰ ਨਾਲ। ਗੁਰੂ ਘਰ ਨੂੰ ਮੋਰੀ ਸਮਝੇ, ਗੁਰੂ ਘਰ ਨੂੰ ਮੋਰੀ ਸਮਝੇ,
ਮੋਰੀ ਸਮਝੇ, ਗੁਰੂ ਘਰ ਨੂੰ ਮੋਰੀ ਸਮਝੇ, ਮੋਰੀ ਸਮਝੇ, ਘਰ ਨੂੰ ਮੋਰੀ।
ਆਪ ਚੁਬਾਰਾ ਬਣਦਾ ਹੈ, ਗੁਰੂ ਘਰ ਨੂੰ ਮੋਰੀ ਸਮਝੇ, ਆਪ ਚੁਬਾਰਾ ਬਣਦਾ ਹੈ, ਗੁਰੂ ਘਰ ਨੂੰ ਮੋਰੀ ਸਮਝੇ।
ਚੁਬਾਰਾ ਬਣਦਾ ਹੈ, ਗੁਰੂ ਘਰ ਨੂੰ ਮੋਰੀ ਸਮਝੇ। ਆਪ ਚੁਬਾਰਾ ਬਣਦਾ ਹੈ, ਗੁਰੂ ਘਰ ਨੂੰ ਮੋਰੀ ਸਮਝੇ। ਬਣਦਾ ਗੁਰੂ ਘਰ ਨੂੰ ਮੋਰੀ ਸਮਝੇ। ਆਪ ਚੁਬਾਰਾ ਬਣਦਾ ਏ, ਗੁਰੂ ਘਰ ਨੂੰ ਮੋਰੀ ਸਮਝੇ।
ਗੁਰੂ ਘਰ ਨੂੰ ਮੋਰੀ ਸਮਝੇ, ਗੁਰੂ ਘਰ ਨੂੰ ਮੋਰੀ ਸਮਝੇ।
ਘਰ ਨੂੰ ਮੋਰੀ ਸਮਝੇ, ਘਰ ਨੂੰ ਮੋਰੀ ਸਮਝੇ, ਮੋਰੀ ਸਮਝੇ, ਘਰ ਨੂੰ ਮੋਰੀ ਸਮਝੇ।
ਗੁਰੂ ਘਰ ਨੂੰ ਮੋਰੀ ਸਮਝੇ, ਗੁਰੂ ਘਰ ਨੂੰ ਮੋਰੀ ਸਮਝੇ।
ਘਰ ਨੂੰ ਮੋਰੀ ਸਮਝੇ, ਗੁਰੂ ਘਰ ਨੂੰ ਮੋਰੀ ਸਮਝੇ।
ਮੋਰੀ ਸਮਝੇ,
ਘਰ ਨੂੰ ਮੋਰੀ ਸਮਝੇ।
ਚੁਬਾਰਾ ਬਣਦਾ ਗੁਰੂ ਘਰ ਨੂੰ ਮੋਰੀ ਸਮਝੇ। ਆਪ ਚੁਬਾਰਾ ਬਣਦਾ ਗੁਰੂ ਘਰ ਨੂੰ ਮੋਰੀ ਸਮਝੇ।
ਬਣਦਾ ਹੈ, ਗੁਰੂ ਘਰ ਨੂੰ ਮੋਰੀ ਸਮਝੇ। ਆਪ ਚੁਬਾਰਾ ਬਣਦਾ ਹੈ, ਗੁਰੂ ਘਰ ਨੂੰ ਮੋਰੀ ਸਮਝੇ। ਬਣਦਾ ਹੈ ਜੀ ਗੁਰੂ ਘਰ ਨੂੰ ਮੋਰੀ ਸਮਝੇ। ਆਪ ਚੁਬਾਰਾ ਬਣਦਾ ਹੈ, ਗੁਰੂ ਘਰ ਨੂੰ ਮੋਰੀ ਸਮਝੇ।
ਆਓ ਸਤ ਸੰਗਤ, ਇਹ ਹੰਕਾਰ ਵਾਹਿਗੁਰੂ ਨੂੰ ਨਾ ਭਾਇਆ। ਦਿੱਲੀ ਦੇ ਸੰਤਾਂ ਦੇ ਹੁਕਮ ਨੂੰ ਸਿਰ ਮੱਥੇ ਮੰਨਦਿਆਂ ਹੋਇਆਂ ਸਤਿਗੁਰੂ ਜੀ ਨੇ ਇਸ ਰਿਸ਼ਤੇ ਤੋਂ ਜਵਾਬ ਦਿੱਤਾ। ਦੂਜਾ ਕਾਰਨ ਇਹ ਸੀ ਸ਼ਹਾਦਤ ਦਾ। ਆਓ ਸੰਤ
ਬਾਬਾ ਪ੍ਰਿਤਪਾਲ ਸਿੰਘ
ਜਗਦੀਸ਼
ਜੋਗਿੰਦਰ।
ਸੰਤ ਬਾਬਾ ਜੋਗਿੰਦਰ ਸਿੰਘ ਜੀ ਜਿਹੜੇ ਵਿਚੋਲੇ ਬਣ ਕੇ ਇਸ ਪਾਵਨ ਪਵਿੱਤਰ ਸਥਾਨ ਬਾਬਾ ਪ੍ਰਿਤਪਾਲ ਸਿੰਘ ਜੀ ਮਹਾਰਾਜ ਜੀਆਂ ਦੇ ਪਵਿੱਤਰ ਸਥਾਨ ਤੇ, ਜਿੱਥੇ ਮਹਾਨ ਕੁੰਭ ਨਾਮ ਦਾ, ਸਿਮਰਨ ਦਾ, ਸੇਵਾ ਦਾ, ਸ਼ਹੀਦਾਂ ਦੀ ਯਾਦ ਵਿੱਚ ਬਹੁਤ ਮਹਾਨ ਕੁੰਭ ਚੱਲ ਰਿਹਾ ਹੈ। ਇਹ ਵੱਡੇ ਭਾਗਾਂ ਵਾਲਿਆਂ ਨੂੰ ਸੰਗਤ ਪ੍ਰਾਪਤ ਹੁੰਦੀ ਹੈ। ਦਾਸ ਨੂੰ ਹੁਕਮ ਹੋਇਆ ਸੀ ਲੁਧਿਆਣੇ ਤੋਂ, ਅਸੀਂ ਤਕਰੀਬਨ ਪੰਜ ਵਜੇ ਚੰਡੀਗੜ੍ਹ 'ਚ ਵੜੇ ਹਾਂ, ਪਰ ਸਮਾਂ ਸਮਾਂ ਕਿਸੇ ਨੂੰ ਸਮਾਂ ਨਹੀਂ ਦਿੰਦਾ।
ਸਮਾਂ ਸਮਾਂ ਕਿਸੇ ਨੂੰ ਸਮਾਂ ਨਹੀਂ ਦਿੰਦਾ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਦੋ ਬੇੜੀਆਂ ਵਾਲਾ ਡੁੱਬ ਮਰਦਾ, ਜਿਹੜਾ ਇੱਕ ਬੇੜੀ ਤੇ ਚੜ੍ਹਨਾ ਨਾਨਕ ਨਾਮ ਜਹਾਜ਼ ਹੈ, ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ
ਜਾਣਦਾ ਨਹੀਂ। ਉਤਾਰਨਹਾਰ।
ਬਾਬਾ ਜੀਆਂ ਦਾ ਵੀ ਬਹੁਤ ਧੰਨਵਾਦ। ਸਮੇਂ ਦੀ ਲਿਆਕਤ ਨੂੰ ਮੁੱਖ ਰੱਖਦਿਆਂ ਆਪ ਜੀ ਦਾ ਅੱਜ ਇੰਨੇ ਕੁ ਸਮੇਂ ਵਿੱਚ ਸੰਗਤਾਂ ਦੇ ਜੋ ਜੋੜੇ ਧਾੜੇ ਨੇ, ਅਲਪੱਗ ਜੀਵ ਹਾਂ, ਬਾਣੀ ਪੜ੍ਹਦਿਆਂ, ਗੁਰ ਸੇਵਾ ਸਿਮਰਨ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਰੱਬ ਵਰਗੀ ਸੰਗਤ ਹਜ਼ੂਰ ਸੱਚੇ ਪਾਤਸ਼ਾਹ ਖਿਮਾ ਕਰਨਾ, ਅੱਗੋਂ ਵਾਸਤੇ ਸੁਮੱਤ ਬਖਸ਼ਿਸ਼ ਕਰਨੀ। ਆਪ ਜੀ ਆਉਣ ਵਾਲਾ ਸਮਾਂ ਸਟੇਜ ਸਕੱਤਰ ਸਾਹਿਬ ਤੋਂ ਸਮਾਂ ਪ੍ਰਾਪਤ ਕਰੋ। ਬਾਬਾ ਜੀ ਨੂੰ ਆਪ ਜੀ ਕੀਰਤਨ ਨਿਹਾਲ ਕਰਨਗੇ। ਹੋਈਆਂ ਭੁੱਲਾਂ ਤੋਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।